ਇਹਨਾਂ ਦਾ ਸਮਾਂ ਜੀ ਬਾਈ ਸੈਕਿੰਡ ਅਠੱਤਰ ਪੁਆਇੰਟ, ਤੇਈ ਸੈਕਿੰਡ ਛਿਆਨਵੇਂ ਪੁਆਇੰਟ ਵੀ, ਤੇਈ ਛਿਆਨਵੇਂ, ਤੇਈ ਸੈਕਿੰਡ ਛਿਆਨਵੇਂ ਪੁਆਇੰਟ। ਹਰਸ਼ ਮੁੰਡੀਆਂ, ਹੈਪੀ ਮੁੰਡੀਆਂ, ਪਰਮ ਆਨੰਦਪੁਰ ਕੈਨੇਡਾ। ਇਹ ਪਰਲਾ ਜਿਹੜਾ ਅੰਦਰਲਾ ਬੈੜਾ ਭੱਜਿਆ ਹੈ, ਇਹ ਸੋਢੀ ਬਡਾਲੀ, ਹਰਸ਼ ਤਾਮਲਾ, ਸਮਾਂ ਲਾਇਆ ਤੇਈ ਸੈਕਿੰਡ ਛਿਆਨਵੇਂ ਪੁਆਇੰਟ ਵੀ। ਜਿੱਥੇ ਜਿੱਥੇ ਬੈਠੇ ਆ ਜਲ ਛਕਾਉਨੇ ਆ, ਸੋ ਜਰੂਰ ਇਹਨਾਂ ਦਾ ਵੀ ਮਾਣ ਸਤਿਕਾਰ ਬਣਦਾ ਕਰਿਆ ਕਰੋ। ਆ ਜੋੜੋ ਜੋੜੋ ਮੇਰਾ ਵੀਰ। ਲਓ ਜੀ, ਆ ਰਹੀ ਹੈ ਗੱਡੀ ਟਰੈਕ ਤੇ, ਆ ਜਾਓ ਮੇਰਾ ਵੀਰ ਇੱਧਰਲੇ ਪਾਸੇ ਨੂੰ ਆ ਜਾਓ, ਆ ਜਾਓ ਉਰਲੇ ਪਾਸੇ ਨੂੰ। ਸਵਰਗਵਾਸੀ ਸਰਦਾਰ ਅਜੀਤ ਸਿੰਘ ਜੀ ਫਰੌਰ, ਜੱਗੀ ਫਰੌਰ, ਬਾਈ ਪੰਮਾ ਗਰੀਸ, ਧੰਨਵਾਦ ਕਰਦੇ ਹਾਂ। ਸਰਦਾਰ ਜਸਵਿੰਦਰ ਸਿੰਘ ਜੀ ਫਰੌਰ, ਸਰਪੰਚ ਜਸਵਿੰਦਰ ਸਿੰਘ ਹੋਰਾਂ ਦਾ ਵੀ ਧੰਨਵਾਦ ਕਰਦਾ ਮੈਂ। ਤੇਈ ਸੈਕਿੰਡ ਬਾਨਵੇਂ ਪੁਆਇੰਟ ਵੀ, ਤੇਈ ਬਾਨਵੇਂ। ਮੀਤਾ ਬਿਲਗਿਆ, ਧਰੂ ਦੌਧਰ, ਟੋਨਾ ਜਨੌਦ, ਮਨਜੀਤ ਸਿੰਘ ਛੰਦਣਾ, ਤੇਈ ਸੈਕਿੰਡ ਬਾਨਵੇਂ ਪੁਆਇੰਟ ਦਾ ਸਮਾਂ ਲਾਇਆ ਵੀ, ਤੇਈ ਸੈਕਿੰਡ ਬਾਨਵੇਂ ਪੁਆਇੰਟ। ਲਓ ਜੀ, ਪਹਿਲੀ ਸ਼ਿਫਟ ਭੱਜ ਚੁੱਕੀ ਹੈ ਜੀ, ਭੱਜ ਗਈ ਹੈ ਜੀ। ਅਸੀਂ ਧੰਨਵਾਦ ਕਰਦੇ ਭਿੰਦਰ ਸਿੰਘ ਖੇੜੀ ਗੁਰਨਾ ਵੀ, ਬਾਈ ਹਰਪ੍ਰੀਤ ਸਿੰਘ ਜੀ ਹੈਪੀ ਕਿੰਗਰਾ ਚੋ ਵਾਲਾ, ਹਰ ਸਾਲ ਸ਼ਹੀਦ ਬਾਬਾ ਇੰਦਰ ਸਿੰਘ ਦੀ ਯਾਦ ਦੇ ਵਿੱਚ ਖੇਡਾਂ ਕਰਾਉਨੇ ਆਪਦੇ ਨਗਰ ਕਿੰਗਰਾ ਚੋ ਵਾਲੇ ਦੇ ਵਿੱਚ, ਉਹ ਵੀ ਲਾਈਵ ਦੇਖਦੇ, ਧੰਨਵਾਦ ਕਰਦੇ ਜੀ, ਬੜੀ ਮਿਹਰਬਾਨੀ। ਤੇਈ ਸੈਕਿੰਡ ਅਠਾਸੀ ਪੁਆਇੰਟ ਵੀ। ਇਹ ਦੋਵੇਂ ਵਾਲੇ ਸਰਦਾਰ ਕੁਲਦੀਪ ਸਿੰਘ ਹੋਰਾਂ ਦੇ ਪਿੰਡ ਲੋਪੋਂ ਤੋਂ, ਸਿਕੰਦਰ ਸਿੰਘ ਦਹਿੜੂ, ਪਿੰਦਰ ਧਾਂਦਰਾ, ਸਮਾਂ ਲਾਇਆ ਤੇਈ ਸੈਕਿੰਡ ਅਠਾਸੀ ਪੁਆਇੰਟ ਵੀ, ਤੇਈ ਅਠਾਸੀ। ਭਾਈ ਜੇ ਦਸ ਖੇਡਾਂ ਭਜਾਈਆਂ, ਪ੍ਰਮਾਤਮਾ ਨੇ ਕਿਰਪਾ ਕਰੀ, ਦੱਸ ਦਿਆ ਕਰਾਂਗੇ ਇਕੱਲੇ ਇਕੱਲੇ ਇਹਦਾ ਬਾਰਾਂ ਨੂੰ ਜਿੱਥੇ ਬਾਈ ਬਲਵਿੰਦਰ ਸਿੰਘ ਜੀ ਗੜਾਂਗਾ।
ਹਾਂ, ਆਜੋ ਆਜੋ ਮੇਰਾ ਵੀ ਆਜੋ ਉਰਲੇ ਪਾਸੇ ਨੂੰ। ਇਹਦਾ ਫਰਕ ਤਾਂ ਨਹੀਂ। ਤੇਈ ਸੈਕਿੰਡ ਤਰੇਹਠ ਪੁਆਇੰਟ ਵੀ, ਤੇਈ ਤਰੇਹਠ। ਇਹ ਇੰਦਰਜੀਤ ਭਜਾ ਕੇ ਲਿਆਇਆ ਸੌਂਗੜਾ ਦੁਆਬੇ ਵਾਲਾ ਮੁੰਡਾ। ਇਹ ਜਿਹੜਾ ਅੰਦਰਲਾ ਬੜਾ ਵੱਜਿਆ ਬੱਬੀ ਹੋਰਾਂ ਦਾ ਪਿੰਡ ਉੱਪਲਾ ਤੋਂ, ਉਹਲਾ ਉੱਪਰਲਾ ਸਰਦਾਰ ਜਸਵੀਰ ਸਿੰਘ ਕਟਾਰੋ, ਪਰਲਾ ਬਾਈ ਕਟਾਰੋ ਵਾਲਿਆਂ ਤੇ ਬੱਬੀ ਉੱਪਲਾ ਉਹਨਾਂ ਦਾ ਸਾਂਝਾ ਹੈ। ਇਹ ਸਾਡੇ ਵੱਲ ਬਾਈ ਵਿੱਕੀ ਹੋਰਾਂ ਦਾ ਮੰਗਲੀ ਤੋਂ ਅਜਮੇਰ ਸਿੰਘ ਜੀ ਪਿੰਡ ਰਾਮਗੜ੍ਹ, ਅਜਮੇਰ ਸਿੰਘ ਰਾਮਗੜ੍ਹ ਪਜੇਟੇ ਵਾਲਾ ਜਗਰੂਪ ਵੀਰ, ਇਹਨਾਂ ਨੇ ਦੂਰੀ ਕਰਾਉਣੀ ਦੀ ਇਸ ਸਾਲ, ਪਰ ਤਰੀਕਾ ਹੀ ਨਹੀਂ ਮਿਲਿਆ ਇਹਨਾਂ ਨੂੰ। ਇਹ ਬਾਈ ਜਾਣਾ ਤਾਂ ਜ਼ਰੂਰੀ ਬਾਹਰ ਇਹਨਾਂ ਨੇ, ਇਸ ਕਰਕੇ ਨਹੀਂ ਖੇਡ ਕਰਾ ਸਕੇ। ਲੋ ਜੀ, ਗੱਡੀ ਆ ਰਹੀ ਅਗਲੀ। ਇਹ ਦੁਆਬੇ ਵਾਲਾ ਬਹਿੜਾ ਦਾ ਜਿਹੜਾ ਅੰਦਰ ਵੱਜਿਆ ਵੀ। ਅਸੀਂ ਫੇਰ ਦਰਬਾਰ ਕਰਦੇ ਵਾ ਜੱਗੀ ਫਰੌਰ। ਅਸੀਂ ਬਾਈ ਪਰਮਨੰਦਪੁਰ ਕੈਨੇਡਾ। ਤੇਈ ਉਨਾਹਠ, ਤੇਈ ਸੈਕਿੰਡ ਉਨਾਹਠ ਪੁਆਇੰਟ। ਮਨਜੀਤ ਸਿੰਘ ਸਾਨੀਪੁਰ, ਠੇਕੇਦਾਰ ਨਾਰ ਸਿੰਘ ਰੁੜਕਾ, ਠੇਕੇਦਾਰ ਨਾਰ ਸਿੰਘ ਜੀ ਰੁੜਕਾ, ਮਨਜੀਤ ਸਿੰਘ ਸਾਨੀਪੁਰ ਜੀ। ਧੰਨਵਾਦ ਵੀਰੋ, ਬੜੀ ਤੁਹਾਡੀ ਮਿਹਰਬਾਨੀ। ਆਉਣ ਤੋਂ ਆਉਣ ਤੋਂ ਛੱਡਦੇ ਰਹੋ ਵੀ। ਬਾਈ ਭਿੰਦਰ ਸਿੰਘ ਜੀ ਰਾਏਕੋਟ, ਸਾਂਝੇ ਬੌਲਦ ਭਾਈ ਦੇ ਖੇਡਾਂ ਦੇ ਵਿੱਚ, ਉਹਨਾਂ ਵੀਰਾਂ ਦਾ ਵੀ ਅਸੀਂ ਬਹੁਤ ਹੀ ਦਿਲੋਂ ਧੰਨਵਾਦ ਕਰਦੇ ਹਾਂ ਆਪਣੇ ਭਰਾਵਾਂ ਦਾ। ਲਓ ਜੀ, ਪਹਿਲੀ ਗੱਡੀ ਟਰੈਕ ਤੇ ਆ ਰਹੀ ਆ। ਮੇਰਾ ਵੀਰ ਆ ਜਿਓ ਉਰਲੇ ਪਾਸੇ ਨੂੰ। ਬਾਬਾ ਜੀ ਆ ਜਿਓ, ਆ ਜਿਓ, ਆ ਜਿਓ। ਪਰਮਾਤਮਾ ਦੀ ਕਿਰਪਾ ਦੇ ਨਾਲ ਮੇਰਾ ਮਾਲਕ ਕਰੇ ਕਿਰਪਾ, ਤੰਦਰੁਸਤੀਆਂ ਬਖਸ਼ੇ। ਤੇਈ ਸੈਕਿੰਡ ਪਚਵੰਜਾ ਪੁਆਇੰਟ ਵੀ, ਤੇਈ ਸੈਕਿੰਡ ਪਚਵੰਜਾ ਪੁਆਇੰਟ ਵੀ। ਇਹ ਪਰਲਾ ਜਿਹੜਾ ਅੰਦਰਲਾ ਬੜਾ ਵੱਜਿਆ, ਇਹ ਕੁਲਵੀਰ ਸਿੰਘ ਮਾਨਕਾ ਕੈਨੇਡਾ, ਗਗਨ ਜਗਤਪੁਰ, ਬਾਲੀ ਸੱਲ ਪਲਾਹੀ, ਜੀਤਾ ਫਰੌਰ ਯੂ ਐਸ ਏ, ਡੀਸੀ ਹੇੜੀਆਂ। ਸਾਡੇ ਵੱਲ ਜਿਹੜਾ ਉੱਪਰਲਾ ਵੱਜਿਆ ਹੈ ਸਰਦਾਰ ਦਰਸ਼ਨ ਸਿੰਘ ਜੀ ਫੌਜੀ ਬੀਲਾ, ਇਹ ਉਰਲਾ ਬੀਲੇ ਵਾਲਾ ਵੱਜਿਆ, ਪਰਲਾ ਅਰਜਨ ਗਰੁੱਪ।
ਖੇਡ ਆਪਾਂ ਨੇ ਦੂਰ ਬੈਠ ਕੇ ਆਨੰਦ ਮਾਣਨਾ ਖੇਡ ਦਾ ਵੀ। ਹਰਸ਼ ਮੁੰਡੀਆ, ਸਰਦਾਰ ਮੇਵਾ ਸਿੰਘ ਜੀ ਸਰਾਭਾ, ਉਹਨਾਂ ਦਾ ਬੈੜਾ ਭੱਜਿਆ, ਨਾਲ ਵੇ ਧਰਮਿੰਦਰ ਜਖਣਾ। ਜੱਗੀ ਫਰੌਰ। ਤੇਈ ਸੈਕਿੰਡ ਦਸ ਪੁਆਇੰਟ ਬਈ, ਤੇਈ ਦਸ। ਇਹ ਪਰਲਾ ਜਿਹੜਾ ਅੰਦਰਲਾ ਬੈੜਾ ਭੱਜਿਆ ਸਰਦਾਰ ਅਮਰਿੰਦਰ ਸਿੰਘ ਉਹਨਾਂ ਦਾ ਪਿੰਡ ਗੋ ਤੋਂ ਭੱਜ ਗਿਆ ਜੀ। ਸਾਡੇ ਵੱਲ ਡਾਕਟਰ ਕਿੰਦੀ ਕੁੱਲੇਵਾਲ, ਸਮਾਂ ਤੇਈ ਸੈਕਿੰਡ ਦਸ ਪੁਆਇੰਟ ਬਈ। ਇਹ ਖੜਕਦਾ ਤੂੰਬਾ ਹੁਣ ਦੇਖੋ। ਹਾਂ, ਤੇਈ ਦਸ। ਛੱਡੋ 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 ਮੇਰਾ ਵੀਰ। ਖੇਡਾਂ ਫਰੌਰ ਦੀਆਂ ਜੀ। ਉਨੱਤੀ ਤਰੀਕ ਨੂੰ ਪਿੰਡ ਕੋਟ ਗੰਗੂ ਰਾਏ ਬਾਬਾ ਨਾਗ ਭਾਗ ਜੀ ਯਾਦਗਾਰੀ ਖੇਡ ਮੇਲਾ। ਉਨੱਤੀ ਨੂੰ ਖੀਰੇ ਦੁੱਗੇ ਬੱਚੇ ਭੱਜਣਗੇ, ਤੀਹ ਤਰੀਕ ਨੂੰ ਬੜੇ ਬੌਲਦ ਭੱਜਣਗੇ ਜੀ ਪਿੰਡ ਕੋਟ ਗੰਗੂ ਰਾਏ। ਤੇਈ ਜ਼ੀਰੋ ਦੋ, ਵਾਹ ਸ਼ੇਰ, ਤੇਈ ਜ਼ੀਰੋ ਦੋ ਦਾ ਸਮਾਂ। ਇਹ ਦੋਏ ਬੈੜੇ ਬੱਬੂ ਬੁਗਰਾ, ਰਾਜ ਬੁਗਰਾ, ਇਹ ਬੁਗਰੇ ਵਾਲੇ ਦੇ ਬੱਚੇ ਆ ਦੋਏ। ਤੇਈ ਜ਼ੀਰੋ ਦੋ। ਜੋ ਸੈਂਸਰ ਨੇ ਕਹਿਣਾ ਅਸੀਂ ਦੱਸ ਦੇਣਾ। ਮੇਰਾ ਵੀਰ ਥੱਲੇ ਬੈਠ ਕੇ ਕਿਸੇ ਨੇ ਰਾਹ 'ਚ ਵੀ ਨਹੀਂ ਆਉਣਾ। ਉਹ ਸਫੈਦਿਆਂ ਕੋਲ ਜਿਹੜੇ ਬੈਠੇ ਉਹ ਵੀ ਆ ਧਿਆਨ ਕਰਿਓ ਆਪਣਾ ਵੀ। ਅਸੀਂ ਬਾਈ ਮਨਵੀਰ ਸਿੰਘ ਜੀ ਗੁੱਜਰਵਾਲ ਉਹਨਾਂ ਦਾ ਧੰਨਵਾਦ ਕਰਦੇ ਵੇ।
ਤੇਜ਼ ਆ ਰਿਹਾ।
ਲਓ ਜੀ, ਹੁਣ ਸੁਣੋ ਸਮਾਂ ਗੌਰ ਨਾਲ ਬਈ, ਟਾਈਮ ਹੈ ਗੱਡੀ ਦਾ, ਐਵੇਂ ਨਹੀਂ ਸਪੀਕਰਾਂ 'ਚ ਨਾ ਬੋਲਦਾ। ਕੀਤੀਆਂ ਨੇ ਮਿਹਨਤਾਂ ਤਾਂ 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 ਬੋਲਦਾ। ਸਮਾਂ ਕਰ ਗਿਆ ਜੀ ਵੀਹ ਜਮਾ ਦੋ ਬਾਈ, ਨੱਬੇ ਜਮਾ ਚਾਰ ਚੁਰਾਨਵੇਂ, ਬਾਈ ਸੈਕਿੰਡ ਚੁਰਾਨਵੇਂ ਪੁਆਇੰਟ ਦਾ ਸਮਾਂ ਲਾਇਆ ਜੀ ਬਹਿੜਿਆਂ ਨੇ। ਇਹ ਪਰਲਾ ਜਿਹੜਾ ਅੰਦਰਲਾ ਬਹਿੜਾ ਭੱਜ ਗਿਆ ਜੀ। ਇਹ ਹਰਸ਼ ਮੁੰਡੀਆਂ ਸਰਦਾਰ ਮੇਵਾ ਸਿੰਘ ਜੀ ਸਰਾਭਾ। ਸਾਡੇ ਵੱਲ ਉੱਪਰਲਾ ਬਹਿੜਾ ਜਿਹੜਾ ਭੱਜਿਆ, ਇਹ ਸਰਦਾਰ ਧਰਮਿੰਦਰ ਸਿੰਘ ਹੋਰਾਂ ਦਾ ਪਿੰਡ ਜਖੜਾ ਤੋਂ ਭੱਜ ਗਿਆ। ਸਮਾਂ ਕਰ ਗਿਆ ਜੀ ਬਾਈ ਸੈਕਿੰਡ ਚੁਰਾਨਵੇਂ ਪੁਆਇੰਟ ਵੀ। ਇਹ ਅਰਸ਼ ਚਤਾਮਲੇ ਵਾਲਾ ਭਜਾ ਕੇ ਲਿਆਇਆ ਇਹਨਾਂ ਬਹਿੜਿਆਂ ਨੂੰ। ਹੁਣ ਘੱਟ ਸਮਾਂ ਬਾਈ ਚੁਰਾਨਵੇਂ ਵਾਲੇ ਦਾ ਲੱਗ ਗਿਆ। ਨਗਰ ਸਰਦਾਰ ਸਾਧੂ ਸਿੰਘ ਜੀ ਜਟਾਣਾ, ਉਹਨਾਂ ਨੇ ਕੁੱਲ ਹਿੰਦੁਸਤਾਨ 'ਚ ਇਸ਼ਤਿਹਾਰ ਕਢਾਤੇ ਤੇ ਵੀ ਜੇ ਕੋਈ ਮੇਰੇ ਬਲਦ ਨਾਲ ਸ਼ਰਤ ਲਾਉਣੀ ਚਾਹੁੰਦਾ, ਉਹਨਾਂ ਦੇ ਇਸ਼ਤਿਹਾਰ ਨਹੀਂ ਤੇ ਕਿਸੇ ਨੇ ਫੜੇ। ਸਰਦਾਰ ਸਾਧੂ ਸਿੰਘ ਜੀ ਜਟਾਣਾ, ਉਹ ਪਰਿਵਾਰ ਦੇ ਵੀ ਵੀਰ ਪਹੁੰਚੇ, ਧੰਨਵਾਦ ਕਰਦੇ ਹਾਂ। ਲਓ ਜੀ, ਫੇਰ ਸੁਣੋ ਇੱਕ ਵਾਰੀ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ, ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਏ ਆ ਬਾਈ ਸੈਕਿੰਡ ਅਠੱਤਰ ਪੁਆਇੰਟ ਬਈ। ਇਹ ਜਿਹੜਾ ਉੱਪਰਲਾ ਬੈੜਾ ਭੱਜਿਆ ਅਮਨਦੀਪ ਸਿੰਘ ਪਿੰਡ ਅਚਰਵਾਲ ਬਈ, ਵਿੱਕੀ ਕਾਲਸਾ ਭਾਂਤਾ ਕਾਲਸਾ। ਇਹ ਪਰਲਾ ਜਿਹੜਾ ਅੰਦਰਲਾ ਭੱਜਿਆ ਠੇਕੇਦਾਰ ਨਾਹਰ ਸਿੰਘ ਪਿੰਡ ਰੁੜਕਾ। ਇਹਨਾਂ ਦਾ ਸਮਾਂ ਜੀ ਬਾਈ ਸੈਕਿੰਡ ਅਠੱਤਰ ਪੁਆਇੰਟ।